ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਆਪਣੀ ਤੀਸਰੀ ਲੋਕੇਸ਼ਨ ਤੇ, ਜੋ ਕਿ ਚਹਿਲ ਤੋਂ ਪਹਿਲਾਂ ਆਉਂਦੀ ਹੈ ਥੋੜ੍ਹੀ ਜਿਹੀ। ਆਪਾਂ ਮਤਲਬ ਵਾਪਸ ਹੀ ਆਉਂਦੇ ਆਉਂਦੇ ਚਹਿਲ ਤੋਂ ਇੱਥੇ ਰੁਕਾਂਗੇ, ਕਿਉਂਕਿ ਜਾਂਦੇ ਹੋਏ ਤਾਂ ਟਾਈਮ ਹੀ ਨਹੀਂ ਲੱਗਿਆ। ਜਾਂਦੇ ਹੋਏ ਤਾਂ ਇਹ ਸੀ ਵੀ ਆਪਾਂ ਛੇਤੀ ਤੋਂ ਛੇਤੀ ਚਹਿਲ ਪਹੁੰਚ ਜਾਈਏ, ਹੈ ਨਾ। ਤੇ ਹੁਣ ਆਪਣੀ ਵਾਪਸੀ ਹੋ ਰਹੀ ਹੈ ਤੇ ਵਾਪਸ ਜਾਂਦੇ ਜਾਂਦੇ ਤੁਹਾਨੂੰ ਲੈ ਕੇ ਚੱਲਾਂਗੇ ਅੱਜ ਆਪਾਂ ਸਾਧੂ ਪੁਲ, ਜੋ ਕਿ ਚਹਿਲ ਤੋਂ ਪਹਿਲਾਂ ਆਉਂਦਾ ਗਾ, ਚੰਡੀਗੜ੍ਹ ਤੋਂ ਬਾਅਦ ਥੋੜ੍ਹੀ ਦੂਰੀ 'ਤੇ ਹੀ ਆ। ਇੱਕ ਦਿਨ ਦਾ ਟ੍ਰਿਪ ਵਧੀਆ ਪਲਾਨ ਹੋ ਸਕਦਾ ਉੱਥੇ ਲਈ। ਤੇ ਹੁਣ ਆਪਾਂ ਤਕਰੀਬਨ ਫੇਰ ਪਹਾੜਾਂ ਦੇ ਵਿੱਚ ਦੀ ਠੰਡੇ ਮੌਸਮ ਦਾ ਆਨੰਦ ਲੈਂਦੇ ਹੋਏ ਤਕਰੀਬਨ ਸਾਧੂਪੁਲ ਪਹੁੰਚ ਹੀ ਚੁੱਕੇ ਆਂਗੇ। ਇਹ ਰਸਤਾ ਜੋ ਤੁਸੀਂ ਦੇਖ ਰਹੇ ਹੋ ਨਾ, ਇੱਥੋਂ ਜਿੱਥੇ ਉਹ ਗੱਡੀ ਨਿਕਲ ਗਈ ਹੈ, ਇੱਥੋਂ ਦੀ ਤਾਂ ਗੱਡੀ ਸਿੱਧਾ ਹੀ ਤੁਸੀਂ ਨੀਚੇ ਲੈ ਕੇ ਜਾ ਸਕਦੇ ਹੋ। ਤੇ ਇਹਦੇ ਨਾਲ ਹੀ ਇੱਧਰ ਸਾਈਡ ਤੋਂ ਆਪਾਂ ਪੈਦਲ ਵੀ ਜਾ ਸਕਦੇ ਹਾਂ, ਪੌੜੀਆਂ ਵਗੈਰਾ ਚੱਲ ਕੇ ਜਾਣੇ ਪੈਂਦੇ ਨੇ ਥੋੜ੍ਹੀਆਂ ਜਿਹੀਆਂ ਨੀਚੇ। ਤੇ ਫਿਰ ਅਸੀਂ ਤਾਂ ਹੁਣ ਖੁਸ਼ੀ ਨਾਲ ਨੀਚੇ ਆਈਂ ਚੱਲਾਂਗੇ ਪੈਦਲ ਪੈਦਲ, ਕਿਉਂਕਿ ਅੱਗੇ ਨਾ ਇੱਕ ਬਹੁਤ ਸੋਹਣਾ ਪੁਲ ਬਣਿਆ ਹੋਇਆ, ਬ੍ਰਿਜ ਜਿਹਾ ਬਣਾਇਆ ਇਹਨਾਂ ਨੇ, ਤੇ ਉਹਦਾ ਉਹਦਾ ਮਜ਼ਾ ਤਾਂ ਐਂ ਪੈਦਲ 'ਚ ਹੀ ਆ, ਹੈ ਨਾ। ਪੈਦਲ ਚੱਲ ਕੇ ਵੀ ਦੇਖਣਾ ਚਾਹੀਦਾ, ਕਿਉਂਕਿ ਠੰਡਾ ਮੌਸਮ ਆ ਨਾ, ਇੰਜੋਏ ਕਰਦੇ ਕਰਦੇ। ਇਹ ਵਾਲਾ ਪੁਲ ਆ ਨਾ ਜਿਹੜਾ, ਇਹਦੇ ਕਰਕੇ ਸਪੈਸ਼ਲੀ ਮੈਂ ਇਹਨਾਂ ਨੂੰ ਇਸ ਸਾਈਡ ਦੀ ਲੈ ਕੇ ਆਈ ਵੀ ਆਪਾਂ ਐਂ ਚੱਲਦੇ ਆਂਗੇ ਤੇ ਚੱਲੇ ਜਾਵਾਂਗੇ ਤੇ ਟਾਈਮ ਦਾ ਪਤਾ ਵੀ ਨਹੀਂ ਲੱਗਦਾ, ਹੈ ਨਾ। ਤੇ ਹੁਣ ਠੰਡਾ ਮੌਸਮ ਸੀ, ਬਾਰਿਸ਼ ਹੋ ਰਹੀ ਸੀ, ਉੱਪਰੋਂ ਇੰਨਾ ਵਧੀਆ ਵਿਊ ਲੱਗ ਰਿਹਾ ਸੀ ਨਾ, ਬਹੁਤ ਸੋਹਣਾ। ਦੇਖੋ ਸਾਰਾ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਬਹੁਤ ਸੋਹਣਾ ਬਣਿਆ ਹੈਗਾ ਸਾਰਾ, ਲੋਕੇਸ਼ਨ ਬਹੁਤ ਵਧੀਆ ਹੈਗੀ, ਗਰੀਨਰੀ ਬਹੁਤ ਆ ਤੇ ਉੱਪਰ ਦੀ ਪਾਣੀ, ਜੋ ਪਾਣੀ ਦਾ ਵਹਾਅ ਚੱਲ ਰਿਹਾ ਨਾ, ਪੂਰਾ ਠੰਡਾ ਮਾਹੌਲ ਸੀਗਾ ਇੱਥੋਂ ਦਾ। ਕਾਫੀ ਲੋਕ ਆਏ ਹੋਏ ਸੀਗੇ, ਭੀੜ ਵੀ ਕਾਫੀ ਸੀਗੀ ਛੁੱਟੀਆਂ ਕਰਕੇ। ਤੇ ਹੁਣ ਆਪਾਂ ਵੀ ਚੱਲਾਂਗੇ ਨੀਚੇ ਤੇ ਚੱਲ ਕੇ ਕਰਾਂਗੇ ਇੰਜੋਏ। ਖੁਸ਼ੀ ਨੂੰ ਤਾਂ ਇਹ ਹੋ ਗਿਆ ਕਿ ਮੈਨੂੰ ਆਉਂਦੇ ਸਾਰ ਬਿਠਾ ਦਿਓ ਪਾਣੀ 'ਚ, ਹਨਾ। ਇਹ ਫਿਸ਼ ਆ, ਛੋਟੀ ਜਿਹੀ ਫਿਸ਼ ਆ ਇਹ। ਪਾਣੀ ਦੇਖ ਕੇ ਤਾਂ ਬਸ ਇਹਨੂੰ ਐਂ ਮੈਨੂੰ ਪਾਣੀ 'ਚ ਛੱਡ ਦਿਓ। ਉੱਪਰੋਂ ਬਾਰਿਸ਼ ਪੈ ਰਹੀ ਸੀ ਤੇ ਪਾਣੀ ਦੇ ਵਿੱਚ ਇਹਨੇ ਖੂਬ ਇੰਜੋਏ ਕੀਤਾ। ਤੇ ਆਪਾਂ ਨੂੰ ਹੁਣ ਲੱਗ ਗਈ ਜੀ ਤਲਬ ਚਾਹ ਦੀ, ਕਿਉਂਕਿ ਚਾਹ ਬਿਨਾਂ ਤਾਂ ਕੋਈ ਵੀ ਕੰਮ ਆ ਜਿਹੜਾ ਮੇਰਾ ਪੂਰ ਨਹੀਂ ਚੜ੍ਹਦਾ। ਤੇ ਹੁਣ ਆਉਂਦੇ ਸਾਰ ਮੈਂ ਤਾਂ ਕਰੀ ਚਾਹ ਆਰਡਰ, ਤੇ ਹੁਣ ਚਾਹ ਪੀਣ ਤੋਂ ਬਾਅਦ ਫੋਟੋਆਂ ਵਗੈਰਾ ਖਿਚਵਾਵਾਂਗੇ, ਕਿਉਂਕਿ ਇਹ ਕਾਫੀ ਫੇਮਸ ਪਲੇਸ ਹੈਗਾ, ਵਧੀਆ ਹੈਗਾ, ਮਤਲਬ ਚੰਡੀਗੜ੍ਹ ਦੇ ਨੀਅਰ ਹੀ ਹੈਗਾ, ਜ਼ਿਆਦਾ ਦੂਰ ਨਹੀਂ ਪੈਂਦਾ ਹੈਗਾ।
ਆਪਾਂ ਵੀ ਫਿਰ
ਤੇ ਹੁਣ ਚਾਹ ਪੀਂਦੇ ਪੀਂਦੇ ਨਾ ਫਿਰ ਮੈਨੂੰ ਇੱਕ Song ਯਾਦ ਆਇਆ। ਤੇ Song ਵੈਸੇ ਮੈਨੂੰ ਇੰਨਾ ਵਧੀਆ ਨਹੀਂ ਗਾਣਾ ਆਉਂਦਾ, ਮੇਰੀ ਆਵਾਜ਼ ਪਤਾ ਹੀ ਹੈ ਤੁਹਾਨੂੰ ਹੁਣ, ਤੇ ਮੈਂ ਤੁਹਾਨੂੰ ਵੈਸੇ ਸੁਣਾ ਦਿੰਦੀ ਹਾਂ ਇਹ Song, ਆਹ ਸੁਣ ਕੇ ਦੇਖੋ।
ਤੂੰ ਤੇ ਮੈਂ ਇਕੱਠੇ ਬਹਿ ਕੇ ਗੱਲਾਂ ਕਰੀਏ, ਨਾਲੇ ਪੀਣੀ ਤੇਰੇ ਨਾਲ ਚਾਹ।
ਕਿਵੇਂ ਲੱਗਿਆ? ਸੋਹਣਾ ਸੀ ਨਾ ਇਹ Song? ਬਹੁਤ ਵਧੀਆ ਲੱਗਦਾ ਹਨਾ। ਐ ਐਵੇਂ ਠੰਡੇ ਮੌਸਮ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਮਿਊਜ਼ਿਕ ਚੱਲ ਰਿਹਾ ਸੀ, ਬਹੁਤ ਵਧੀਆ ਲੱਗਦਾ ਸੀਗਾ ਇੱਥੇ। ਤੇ ਹੁਣ ਆਪਾਂ ਤੁਹਾਨੂੰ ਖੁਸ਼ੀ ਦਿਖਾਉਂਦੇ ਹਾਂ। ਖੁਸ਼ੀ ਦੇਖੋ ਪੂਰੀ ਬਾਰਿਸ਼ ਦੇ ਵਿੱਚ ਭਿੱਜੀ ਹੋਈ ਆ, ਪੂਰੀ ਗਿੱਲੀ ਹੋ ਗਈ ਸੀ ਇਹ, ਮੀਂਹ ਬਹੁਤ ਤੇਜ਼ ਸੀ ਨਾ ਉੱਪਰੋਂ ਪੈ ਰਿਹਾ। ਤੇ ਇਹ ਜਿਹੜੀ ਰਿਵਰ ਆ, ਇਹਦਾ ਵਿਊ ਬਹੁਤ ਵਧੀਆ ਸੀ। ਇਹਨੂੰ ਅਸ਼ਵਨੀ ਰਿਵਰ ਕਹਿੰਦੇ ਨੇਗੇ। ਤੇ ਆਲੇ ਦੁਆਲੇ ਪੂਰੇ ਦਰਖਤਾਂ ਨਾਲ ਘਿਰੀ ਹੋਈ ਸੀਗੀ, ਹਨਾ, ਤੇ ਵਿਊ ਬਹੁਤ ਵਧੀਆ ਸੀਗਾ। ਤੇ ਜੇ ਇੱਥੇ ਤੁਸੀਂ ਸਟੇ ਵੀ ਕਰਨਾ, ਸਟੇ ਵੀ ਕਰ ਸਕਦੇ ਹੋ, ਵਧੀਆ ਰਹਿਣ ਲਈ ਵੀ ਵਧੀਆ ਜਗ੍ਹਾ ਬਣੀ ਹੋਈ ਹੈ ਇੱਥੇ। ਇਹ ਤਾਂ ਛੋਟੀ ਛੋਟੀ ਹੱਟ ਵਗੈਰਾ ਬਣੀਆਂ ਹੋਈਆਂ ਨੇਗੀਆਂ ਜਿਨ੍ਹਾਂ ਦੇ ਅਸੀਂ ਨੀਚੇ ਬੈਠੇ ਸੀਗੇ। ਤੇ ਆਪਦਾ ਜੋ ਵੀ ਫੂਡ ਵਗੈਰਾ ਸਾਰਾ ਉਹ ਵੀ ਇੰਜੋਏ ਕਰ ਸਕਦੇ ਹੋ। ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਆ, ਰਹਿਣ ਦਾ ਵੀ ਵਧੀਆ ਗਾ, ਹਨਾ। ਤੇ ਰਹਿਣ ਦਾ ਇਹ ਆ ਵੀ ਪੰਦਰਾਂ ਸੌ ਤੋਂ ਸਟਾਰਟਿੰਗ ਆ ਰੂਮ ਵਗੈਰਾ ਅਗਰ ਲੈਣਾ ਤੁਸੀਂ ਇੱਥੇ, ਪੰਦਰਾਂ ਸੌ ਤੋਂ ਦੋ ਹਜ਼ਾਰ, ਕਿਉਂਕਿ ਹੁਣ ਮੌਸਮ ਵਧੀਆ ਚੱਲ ਰਿਹਾ ਤੇ ਜੂਨ ਦੀਆਂ ਛੁੱਟੀਆਂ ਵੀ ਨੇ ਇੱਥੇ। ਹੁਣ ਥੋੜ੍ਹਾ ਜਿਹਾ ਪ੍ਰਾਈਜ਼ ਇਹਨਾਂ ਨੇ ਜ਼ਿਆਦਾ ਹੀ ਚੱਕ ਰੱਖਿਆ ਸੀਗਾ।
ਤੇ ਹੁਣ ਖੁਸ਼ੀ ਨੇ ਕੀਤਾ ਫੁੱਲ ਇੰਜੋਏ ਤੇ ਖੁਸ਼ੀ ਨੂੰ ਇਹ ਹੋ ਗਿਆ ਕਿ ਚਲੋ ਹੁਣ ਮੈਂ ਪਾਪਾ ਨੂੰ ਵੀ ਬੁਲਾ ਲਾਂ ਨਾਲ, ਹਨਾ। ਤੇ ਹੁਣ ਖੁਸ਼ੀ ਆਲੇ ਦੁਆਲੇ ਦੇਖਦੀ ਆ, ਆਵਾਜ਼ਾਂ ਮਾਰਦੀ ਹੈ ਕਿ ਪਾਪਾ, ਤੁਸੀਂ ਵੀ ਮੇਰੇ ਦੇ ਵਿੱਚ ਇੰਜੋਏ ਕਰੋ।
ਖੇਲੋ ਤੇ ਪਾਣੀ ਨਾਲ ਆ ਕੇ।
ਫਿਰ ਪਾਪਾ ਵੀ ਨਾਲ ਚਲੇ ਗਏ ਖੁਸ਼ੀ ਦੇ ਨਾਲ। ਖੂਬ ਇਹਨਾਂ ਨੇ ਮਸਤੀ ਕੀਤੀ, ਪਾਣੀ ਦੇ ਵਿੱਚ ਖੇਡੇ, ਹਨਾ, ਪੂਰਾ ਪਾਣੀ ਇੱਕ ਦੂਸਰੇ ਦੇ ਉੱਪਰ ਪਾਇਆ। ਤੇ ਫਿਰ ਮੈਨੂੰ ਵੀ ਇਹ ਹੈਗਾ ਚਲੋ ਮੈਂ ਵੀ ਦੋ ਚਾਰ ਫੋਟੋਆਂ ਫੋਟੋਆਂ ਖਿਚਾ ਲਾਂ, ਪੋਜ ਪੂਜ ਮਾਰੀ ਆਪਾਂ ਵੀ, ਹਨਾ, ਵੀਡੀਓ ਵੀਡੀਓ ਛੋਟੀ ਛੋਟੀ ਕਲਿੱਪਸ ਵਗੈਰਾ ਬਣਾਈਆਂ। ਤੇ ਕਿਉਂਕਿ ਇਹ ਨਜ਼ਾਰਾ ਜਿਹੜਾ ਦੇਖਣ ਨੂੰ ਮਿਲਿਆ ਇਹ ਦੁਬਾਰਾ ਥੋੜ੍ਹੀ, ਹਨਾ। ਤੇ ਫਿਰ ਆਪਾਂ ਨੂੰ ਲੱਗੀ ਭੁੱਖ, ਆਪਾਂ ਕੀਤੀ ਇੱਥੋਂ ਮੈਗੀ ਆਰਡਰ। ਮੈਗੀ ਇੱਕ ਸੌ ਵੀਹ ਰੁਪਏ ਆ, ਇਹਨਾਂ ਨੇ ਦਸ ਰੁਪਏ ਦੀ ਮੈਗੀ ਇੱਕ ਸੌ ਵੀਹ ਦੀ ਵੇਚਦੇ ਆ ਇਹ। ਤੇ ਮਤਲਬ ਹਰ ਇੱਕ ਚੀਜ਼ ਹੀ ਕੋਸਟਲੀ ਹੁੰਦੀ ਆ ਪਹਾੜਾਂ ਦੇ ਵਿੱਚ ਤਾਂ ਵੈਸੇ ਵੀ। ਤੇ ਹੁਣ ਆਪਾਂ ਖਾ ਪੀ ਕੇ, ਹੁਣ ਬਾਰਿਸ਼ ਰੁਕ ਗਈ ਸੀ ਤੇ ਆਪਾਂ ਚੱਲੇ ਵਾਪਸ। ਤੇ ਵਾਪਸ ਹੀ ਫੇਰ ਉਹੀ ਪੁਲ ਨੂੰ ਕ੍ਰੋਸ ਕਰਦੇ ਹੋਏ ਥੋੜ੍ਹਾ ਰਿਸਕੀ ਜਿਹਾ ਲੱਗਦਾ ਸੀਗਾ, ਕਿਉਂਕਿ ਲੱਕੜਾਂ ਦੇ ਫੱਟੇ ਜਿਹੇ ਚਿਣ ਕੇ ਇਹਨਾਂ ਨੇ ਬਣਾਇਆ ਹੋਇਆ ਸੀਗਾ, ਪਰ ਬਹੁਤ ਵਧੀਆ ਲੱਗ ਰਿਹਾ ਸੀ। ਉੱਪਰੋਂ ਜਦੋਂ ਖੜ੍ਹ ਕੇ ਆਪਾਂ ਨੀਚੇ ਦਾ ਸਾਰਾ ਵਿਊ ਦੇਖਦੇ ਨਾ, ਬਹੁਤ ਵਧੀਆ ਲੱਗ ਰਿਹਾ ਸੀਗਾ, ਕਿਉਂਕਿ ਉਹ ਪਾਣੀ ਜਿਵੇਂ ਜਿਵੇਂ ਪਾਣੀ ਚੱਲ ਰਿਹਾ ਸੀ, ਹਨਾ, ਤੇ ਆਲਾ ਦੁਆਲਾ ਇੰਨਾ ਵਧੀਆ ਸ਼ਾਂਤਮਈ ਮਾਹੌਲ ਸੀਗਾ। ਮਨ ਤਾਂ ਕਰਦਾ ਸੀ ਕਿ ਰਹਿ ਜਾਈਏ, ਪਰ ਕਿੱਥੇ, ਟਾਈਮ ਨਹੀਂ ਨਾ ਇੰਨਾ, ਹੁਣ ਵਾਪਸ ਵੀ ਜਾਣਾ ਨਾ, ਵਾਪਸ ਜਾ ਕੇ ਆਪਦੇ ਕੰਮ ਕੁੰਮ ਸਮੇਟਣੇ ਆ। ਤੇ ਚਲੋ ਜੀ, ਹੁਣ ਮੈਂ ਵੀ ਚੱਲੀ ਹਾਂ ਵਾਪਸ। ਤੇ ਹੁਣ ਤੁਹਾਨੂੰ ਉਧਰੋਂ ਪੂਰਾ ਪੁਲ ਦਾ ਨਾ ਇੱਕ ਤਰ੍ਹਾਂ ਦਾ ਵਿਊ ਦਿਖਾਉਂਦੇ ਆ। ਆਹ ਦੇਖੋ, ਇੰਨਾ ਵਧੀਆ ਲੱਗ ਰਿਹਾ ਸੀ ਇਹ, ਹਨਾ। ਤੇ ਚਲੋ ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਮੇਰੇ ਇਹ ਚਹਿਲ ਦੇ ਨਿੱਕੇ ਨਿੱਕੇ ਵਲੌਗ ਵਧੀਆ ਲੱਗੇ ਹੋਣਗੇ। ਓਕੇ ਜੀ, ਬਾਏ ਬਾਏ।